ਉਹ کھیڈاں ਤਮਾਸ਼ੇ, ਉਹ ਮੇਲੇ ਨਾ ਰਹੇ।
ਹਾਏ।
ਉਹ ਖੇਡਾਂ ਤਮਾਸ਼ੇ, ਉਹ ਮੇਲੇ ਨਾ ਰਹੇ, ਉਹ ਮਿਲਣੇ ਮਿਲਾਣੇ ਦੇ ਵੇਲੇ ਨਾ ਰਹੇ।
ਬਹੁਤ ਅੱਛੇ।
ਕੋਈ ਮਜਨੂ, ਕੋਈ ਪੁੰਨੂ, ਕੋਈ ਮਹੀਂਵਾਲ ਰਾਂਝੇ।
ਆਹਾ।
ਉਹ ਦੁੱਖ ਸੁੱਖ ਵੰਡਣੇ ਵੰਡਾਣੇ ਸੇ ਸਾਂਝੇ।
ਆਹਾ।
ਉਹ ਸੋਹਣੀ, ਉਹ ਹੀਰਾਂ, ਉਹ ਸੱਸੀਆਂ ਨਾ ਰਹੀਆਂ। ਆਹਾ। ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਬਹੁਤ ਅੱਛੇ, ਵਾਹ, ਵਾਹ। ਬਹੁਤ ਅੱਛੇ।
ਕੋਈ ਦੂਰੋਂ ਦੁਰਾਡੇ ਮੁਲਾਕਾਤ ਕਰਨੀ, ਵਾਹ। ਕੋਈ ਪੁੱਛ ਭਾਲ ਕਰਨੀ, ਕੋਈ ਗੱਲ ਬਾਤ ਕਰਨੀ, ਉਹ ਸੰਗਤ ਸਹੇਲੀ, ਉਹ ਸਖੀਆਂ ਨਾ ਰਹੀਆਂ। ਵਾਹ। ਉਹ ਤੂਤਾਂ ਨੀ ਛਾਂ, ਉਹ ਪੱਖੀਆਂ ਨਾ ਰਹੀਆਂ। ਵਾਹ। ਉਹ ਚੁੱਲ੍ਹੇ ਤੰਦੂਰ, ਉਹ ਚੱਕੀਆਂ ਨਾ ਰਹੀਆਂ। ਵਾਹ। ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਬਹੁਤ ਅੱਛੇ, ਬਹੁਤ ਅੱਛੇ। ਹਾਏ, ਹਾਏ, ਹਾਏ।
ਮਿਹਰਬਾਨੀ, ਸ਼ੁਕਰੀਆ। ਜੇ ਬਿਜਲੀ ਵੀ ਆਈ ਤੇ ਫਿਰ ਵੀ ਹਨੇਰੇ, ਇੱਥੇ ਖੁਸ਼ੀਆਂ ਨੇ ਘਾਟੇ ਤੇ ਸਿਆਪੇ ਬਤੇਰੇ।
ਬਹੁਤ ਅੱਛੇ।
ਉਹ ਚੰਨੇ ਨੀ ਚਾਨਣੀ ਤੇ ਚਮਕਣ ਸਿਤਾਰੇ, ਉਹ ਇੱਕੋ ਹੀ ਵਿਹੜੇ ਚ ਬਹਿਣੇ ਸੇ ਸਾਰੇ। ਆਹਾ। ਉਹ ਰਾਤਾਂ, ਉਹ ਦੀਵੇ, ਉਹ ਬੱਤੀਆਂ ਨਾ ਰਹੀਆਂ।
ਹਾਏ, ਹਾਏ।
ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਹਾਏ, ਹੋਏ, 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 ਹੋਏ।
ਹੁਣ ਪਾਣੀ ਵੀ ਅੱਖਾਂ ਨੇ ਸੁੱਕ ਹੀ ਗਏ ਤੇ ਸੌਦੇ ਦਿਲਾਂ ਨੇ ਮੁੱਕ ਹੀ ਗਏ। ਵਾਹ। ਹੁਣ ਭਾਈ ਭਾਈਆਂ ਨੇ ਬਾਜ਼ੂ ਨਾ ਰਹੇ। ਹਾਏ। ਉਹ ਤੋਲ ਤਰਕੜੀ ਤਰਾਜ਼ੂ ਨਾ ਰਹੇ। ਵਾਹ। ਉਹ ਤੋਲੇ, ਉਹ ਮਾਸੇ, ਉਹ ਰਤੀਆਂ ਨਾ ਰਹੀਆਂ। ਆਹਾ। ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਵਾਹ, ਵਾਹ, ਵਾਹ।
ਕੋਈ ਚਾਚਾ, ਕੋਈ ਮਾਮਾ, ਕੋਈ ਤਾਇਆ ਬੜਾ ਸੀ, ਉਹ ਘਰਾਂ ਵਿੱਚ ਬੜਿਆਂ ਨਾ ਸਾਇਆ ਬੜਾ ਸੀ।
ਵਾਹ।
ਉਹ ਅੰਗਾਂ ਤੇ ਸਾਕਾਂ ਨੀ ਇੱਕੋ ਹੀ ਲੜੀ ਸੀ, ਕੋਈ ਨਾਨੀ, ਕੋਈ ਦਾਦੀ, ਕੋਈ ਮਾਈ ਬੜੀ ਸੀ। ਉਹ ਮਾਈਆਂ, ਉਹ ਤਾਈਆਂ, ਉਹ ਚੱਚੀਆਂ ਨਾ ਰਹੀਆਂ, ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਬਹੁਤ ਅੱਛੇ।
ਕੋਈ ਦੂਰੋਂ ਦੁਰਾਡੇ ਮੁਲਾਕਾਤ ਕਰਨੀ, ਕੋਈ ਪੁੱਛ ਭਾਲ ਕਰਨੀ, ਕੋਈ ਗੱਲ ਬਾਤ ਕਰਨੀ, ਉਹ ਸੰਗਤ ਸਹੇਲੀ, ਉਹ ਸਖੀਆਂ ਨਾ ਰਹੀਆਂ, ਉਹ ਤੂਤਾਂ ਨੀ ਛਾਂ, ਉਹ ਪੱਖੀਆਂ ਨਾ ਰਹੀਆਂ। ਵਾਹ। ਅੱਜ ਹਿਰਸ ਓ ਹਵਸ ਥੀ ਰੰਗੇ ਹੋਏ ਸਾਰੇ, ਤੇ ਯਾਰਾਂ ਨੀ ਯਾਰੀ ਨੇ ਡੰਗੇ ਹੋਏ ਸਾਰੇ।
ਵਾਹ।
ਵਾਹ।
ਅੱਜ ਹਿਰਸ ਓ ਹਵਸ ਥੀ ਰੰਗੇ ਹੋਏ ਸਾਰੇ, ਤੇ ਯਾਰਾਂ ਨੀ ਯਾਰੀ ਨੇ ਡੰਗੇ ਹੋਏ ਸਾਰੇ। ਇਹ ਥਾਂ ਥਾਂ ਚੱਕਰਾਂ ਤੇ ਮਕਰਾਂ ਨੇ ਫੰਦੇ, ਨਾ ਦੁੱਧ ਘਿਓ ਖਾਲਸ, ਨਾ ਬੇਲੌਸ ਬੰਦੇ। ਉਹ ਚਾਵਾਂ ਨੇ ਜ਼ਾਇਕੇ, ਉਹ ਪੱਤੀਆਂ ਨਾ ਰਹੀਆਂ। ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਵਾਹ, ਵਾਹ, ਵਾਹ।
ਓਏ ਹੋਏ।
ਚਾਵਾਂ ਨੇ ਜ਼ਾਇਕੇ ਤੇ ਪੱਤੀਆਂ ਨਾ ਰਹੀਆਂ। ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਆਹਾ।
ਅਰਜ਼ ਕੀਤੀ ਕਿ ਹੇ ਬਿਜਲੀ ਨੇ ਪੰਖੇ ਤੇ ਨਲਕੇ ਨਾ ਪਾਣੀ, ਇਹ ਬਿਜਲੀ ਨੇ ਪੰਖੇ ਤੇ ਨਲਕੇ ਨਾ ਪਾਣੀ, ਉਹ ਖੂਹਾਂ ਤੇ ਜਾਣਾ ਨਾ ਕਿੱਸਾ ਕਹਾਣੀ, ਨਾ ਤੰਦੂਰ ਤਪਣਾ ਨਾ ਚੁੱਲ੍ਹਾ ਪਖਾਣਾ, ਕੋਈ ਗਾਂ ਮੰਝ ਚੋਣੀ ਨਾ ਕੁੱਛੜ ਖਡਾਣਾ, ਉਹ ਰਿੜਕਾ ਮਧਾਣੀ, ਉਹ ਲੱਸੀਆਂ ਨਾ ਰਹੀਆਂ, ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਵਾਹ। ਬਹੁਤ ਅੱਛੇ।
ਕੰਮ ਕਾਜ ਕੋਈ ਨਾ ਸੀਣੇ ਪਰੋਣੇ, ਜੇ ਕੱਪੜੇ ਵੀ ਧੋਣੇ ਤੇ ਮਸ਼ੀਨਾਂ ਨੇ ਧੋਣੇ।
ਹਾਏ।
ਕੰਮ ਕਾਜ ਕੋਈ ਨਾ ਸੀਣੇ ਪਰੋਣੇ, ਜੇ ਕੱਪੜੇ ਵੀ ਧੋਣੇ ਤੇ ਮਸ਼ੀਨਾਂ ਨੇ ਧੋਣੇ। ਆਹਾ। ਉਹ ਘੜਿਆਂ ਨੇ ਮਿੱਠੇ ਤੇ ਠੱਡੇ ਠਾਰ ਪਾਣੀ, ਉਹ ਸੈਣਕ ਤਵਾਖਾਂ, ਉਹ ਗਲੀਂ ਮਧਾਣੀ, ਉਹ ਮਿੱਟੀ ਨੇ ਭਾਂਡੇ, ਉਹ ਛੱਤੀਆਂ ਨਾ ਰਹੀਆਂ। ਵਾਹ। ਉਹ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ।
ਬਹੁਤ ਅੱਛੇ।
ਬਿਮਾਰੀ ਵੀ ਬਹੁਤੀ ਤੇ ਰੰਗਾ ਰੰਗ ਦਵਾਈਆਂ, ਹਕੀਮਾਂ ਤਬੀਬਾਂ ਦੁਕਾਨਾਂ ਸਜਾਈਆਂ, ਖੌਰੇ ਕਿਹੜੇ ਪਾਸੋਂ ਬਲਾਵਾਂ ਏ ਆਈਆਂ। ਮਰੀਜ਼ਾਂ ਵੀ ਥਾਂ ਥਾਂ ਕਤਾਰਾਂ ਬਣਾਈਆਂ, ਓ ਸੌਂਫ ਅਜਵੈਣ ਓ ਫੱਕੀਆਂ ਨਾ ਰਹੀਆਂ, ਓ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ। ਆਖਰੀ ਬੰਦ ਜੀ, ਮੈਂ ਮੁਖਤਸਰ ਕੀਤੀ ਹੈ ਨਜ਼ਮ ਜ਼ਰਾ ਕਾਜ਼ੀ ਸਾਹਿਬ।
ਇਰਸ਼ਾਦ, ਇਰਸ਼ਾਦ।
ਓ ਸੌਂਫ ਅਜਵੈਣ ਓ ਫੱਕੀਆਂ ਨਾ ਰਹੀਆਂ, ਓ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ ਰਹੀਆਂ। ਓ ਸੰਗ ਸਾਥ ਮਿਰਜ਼ਾ ਪੁਰਾਣੇ ਨਾ ਰਹੇ, ਓ ਸੰਗ ਸਾਥ ਮਿਰਜ਼ਾ ਪੁਰਾਣੇ ਨਾ ਰਹੇ, ਓ ਡੇਰੇ ਓ ਬੈਠਕ ਠਿਕਾਣੇ ਨਾ ਰਹੇ। ਹੁਣ ਘਰਾਂ ਨੇ ਆਟੇ ਤੇ ਦਾਣੇ ਨਾ ਰਹੇ, ਓ ਮੱਖਣ ਮਲਾਈਆਂ ਮਖਾਣੇ ਨਾ ਰਹੇ, ਓ ਹੋਟਲ ਨਾ ਰਹੇ, ਓ ਹੱਟੀਆਂ ਨਾ ਰਹੀਆਂ, ਓ ਬੂੰਦੀ ਮਰੁੰਡੇ ਓ ਪੱਟੀਆਂ ਨਾ ਰਹੀਆਂ, ਓ ਗੱਲਾਂ ਵੀ ਸੱਚੀਆਂ ਤੇ ਪੱਕੀਆਂ ਨਾ। ਬੜੀ ਮਿਹਰਬਾਨੀ ਜੀ ਦੋਸਤੋ, ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਬੜੀ ਹੌਸਲਾ ਅਫਜ਼ਾਈ, ਬੜੀ ਦਿਲਜੋਈ, ਅੱਲਾ ਖੁਸ਼ ਰੱਖੇ। ਦੁਬਾਰਾ ਸ਼ੁਕਰੀਆ ਅਦਾ ਕਰਨੇ ਆਂ, ਖਾਸ ਕਰ ਪਿੰਡੀ ਤੋਂ ਜਿਹੜੇ ਮਹਿਮਾਨ ਆਏ ਨੇ, ਇਹਨਾਂ ਦਾ ਵੀ ਬਹੁਤ ਮਿਹਰਬਾਨੀ ਜੀ, ਜਹਾਂਜ਼ੇਬ ਸਾਹਿਬ।
ਬੜੀ ਮਿਹਰਬਾਨੀ, ਸਾਰੀ ਮੇਰੇ ਤੇ ਲਿਖੀ ਨੇ।
ਸਾਰੀ ਤੁਹਾਡੀ ਮਿਹਰਬਾਨੀ।
ਇੱਕ ਵਾਰੀ ਜਨਾਬ ਮਿਰਜ਼ਾ ਸਾਹਿਬ ਵਾਸਤੇ ਰੱਜੀ ਤਾੜੀ ਵਜਾਸੋ, ਰੱਜੀ ਤਾੜੀ, ਮਾਸ਼ਾਅੱਲਾ। ਮਿਰਜ਼ਾ ਸਾਹਿਬ, ਇਨ੍ਹਾਂ ਚਾਰ ਪੰਜ ਬੰਦਾਂ ਚ ਹੀ ਤੁਸਾਂ ਨੇ ਪੂਰੀ ਸਟੋਰੀ ਬਿਆਨ ਕਰ ਛੋੜੀ। 100 ਸਾਲ ਤੁਸਾਂ ਨੇ ਚਾਰ ਬੰਦਾਂ ਚ ਬੰਦ ਕਰ ਛੋੜੀ।
ਬਿਲਕੁਲ ਸਹੀ।
ਬੜੀ ਗੱਲ।